ਹੁਣ ਦੱਸਾਂਗੇ ਕਬੱਡੀ ਪਾਉਣ ਲਈ ਵਾਧਾ ਹੋਇਆ। ਭਾਲਾ ਤਿਆਰ ਹੈ ਕਲਜੀਆਂ ਵਾਲਾ, ਨਾਲ ਵੜੈਚਾਂ ਵਾਲਾ ਮੰਗਾ ਹੈ। ਹੁਣ ਚਾਵਾਂ ਵਿੱਚੋਂ ਮੈਨੂੰ ਲੱਗਦਾ ਭਾਲਾ ਚਾਈ ਤੇ ਆਇਆ ਹੋਇਆ, ਅੱਜ ਆਈ ਤੇ ਆਇਆ ਹੋਇਆ। ਉਹ ਵੜੈਚਾਂ ਵਾਲੇ ਦਾ ਜੱਫਾ ਵਧੀਆ ਲੱਗਿਆ ਤਾਂ ਤਾੜੀ।
ਵੀ ਮੈਂ ਦਸਾਂ ਸਾਲਾਂ ਦੀ ਕਬੱਡੀ ਖੇਡਦਾ, ਸੱਠ ਸਾਲ ਕਬੱਡੀ ਖੇਡੀ ਹੈ ਤੇ ਇਹ ਮਾਲਕ ਕਿਰਪਾ ਕੀਤੀ ਸੌ ਸਾਲ ਖੇਡੂੰਗਾ। ਮਾਲਕ ਕਿਰਪਾ ਕੀਤੀ ਤੇ ਪੂਰੀ। ਹਾਂਜੀ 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 ਹਾਂ।
ਤੇ ਜੇ ਵੀ ਸਰ ਉਹੀ ਗੱਲ ਫੇਰ ਵੀ ਕਬੱਡੀ ਜਿਹੜੀ ਹੈ ਨਾ, ਇਹ ਖੇਡਣੀ ਚਾਹੀਦੀ ਆ, ਖੁਰਾਕ ਹੋਣੀ ਚਾਹੀਦੀ ਤੇ ਬੰਦੇ ਦਾ ਉਤਸ਼ਾਹ ਹੋਣਾ ਚਾਹੀਦਾ ਤੇ ਹੌਸਲਾ ਚਾਹੀਦਾ। ਇਹ ਨਾ ਵੇਖ ਲੈ ਵੀ ਗਾੜੀ ਗੋੜੀ ਦੂਜੇ ਆ ਤੇ ਮੈਂ ਡਰੀ ਜਾਵਾਂ। ਜਦੋਂ ਆਪਾਂ ਪਰਮਾਤਮਾ ਦਾ ਨਾਂ ਲੈਂਦੇ ਹਾਂ, ਉੱਪਰ ਵਾਲੇ ਦਾ, ਤਾਂ ਸਾਰਾ ਕੁਝ ਠੀਕ ਹੋ ਜਾਂਦਾ। ਤੇ ਅਸੀਂ ਇਹ ਆਨੇ ਆ, ਵੇਖੋ, ਅਸੀਂ ਵੀ ਇਕਾਨਵੇਂ ਬਾਨਵੇਂ ਤੱਕ ਖੇਡਦੇ ਰਹੇ ਹਾਂ। ਦੁੱਲੇ ਵਰਗੇ ਰਹੇ, ਖਾਸਪੁਰੀਏ ਦੁੱਲੇ ਹੋਣੀ ਜਿਹੜੇ, ਉਹਨਾਂ ਦੇ ਨਾਲ ਅਸੀਂ ਖੇਡਦੇ ਰਹੇ। ਸਾਡੇ ਇੱਥੇ ਟੂਰਨਾਮੈਂਟ ਖੇਡਦਾ ਰਿਹਾ ਉਹ ਪਿੰਡਾਂ ਜਾ ਕੇ। ਤੇ ਆ ਖਲਸੀਆਂ ਦੀ ਟੀਮ ਹੁੰਦੀ ਸੀ, ਨਾਗੋਗਿਆਂ ਦੀਆਂ ਟੀਮਾਂ ਹੁੰਦੀਆਂ, ਇਹ ਇਕਾਨਵੇਂ ਬਾਨਵੇਂ ਦੀ ਗੱਲ ਵਾ।
ਉਹ ਮੇਰੇ ਨਾਲ ਬਾਅਦ ਚ ਲੱਗਾ ਖੇਡਣ ਦੁੱਲਾ।
ਮੀਂਹ ਵੇੜ ਦੀਆਂ ਟੀਮਾਂ ਛੱਲੀ ਹੋਣੀ ਖੇਡਦੇ ਹੁੰਦੇ, ਕਾਲੇ ਹੋਣੀ, ਹਾਂਜੀ, ਸਾਡੇ ਭਲੋਲੇ ਦੇ ਲਾਡੀ ਹੋਣੀ, ਮੰਨੇ ਹੋਣੀ, ਤੇ ਅਸੀਂ ਉਹਨਾਂ ਨਾਲ ਖੇਡਦੇ ਰਹੇ ਜੀ ਇਕਾਨਵੇਂ ਬਾਨਵੇਂ ਤੋਂ। ਤੇ ਤੇ ਉਦੋਂ ਖੁਰਾਕ ਬੜੀ ਸੀ ਸਾਡੀ, ਅਸੀਂ ਬਹੁਤ ਖੁਰਾਕ ਖਾਂਦੇ ਰਹੇ ਜੀ।
ਆਪਣੇ ਨਾਲ ਆਪਣੇ ਨਾਲ ਹੁਣ
ਘਰ ਵੀ ਖਾਣੀ, ਚਾਹ ਤਾਂ ਅਸੀਂ ਕਦੀ ਵੇਖੀ ਹੀ ਨਹੀਂ। ਆ ਚਾਹ ਤਾਂ ਹੁਣ ਵੇਖਣ ਲੱਗੇ ਜਦੋਂ ਅਸੀਂ ਬੁੱਢੇ ਹੋਏ ਆ, ਉਦੋਂ ਵੇਖਣ ਲੱਗੇ ਜਦੋਂ ਦੁੱਧ ਹੀ ਨਹੀਂ ਆਇਆ। ਤੇ ਗ- ਗ- ਜੇਬਾਂ 'ਚ ਅਸੀਂ ਗਿਰੀਆਂ ਪਾਈਆਂ ਹੋਣ, ਚੱਬਦੇ ਫਿਰਨਾ ਮੂੰਗਫਲੀਆਂ। ਤੇ ਸਵੇਰੇ ਚਾਰ ਵਜੇ, ਤਿੰਨ ਵਜੇ ਉੱਠਣਾ, ਅਗਲਿਆਂ ਨੇ ਡੰਡਾ ਮਾਰਨਾ ਇਦਾਂ ਵੀ ਜਿੰਨਾ ਚਿਰ ਮੁੜਕਾ ਨਹੀਂ ਆਇਆ ਓਨਾ ਚਿਰ ਖਲੋਣ ਨਹੀਂ ਦੇਣਾ ਤੈਨੂੰ ਠੰਡ ਦੇ ਵਿੱਚ। ਤੇ ਮੁੜਕਾ ਆਊ ਤੇ ਖਲੋਏਗਾ, ਨਹੀਂ ਤਾਂ ਦੌੜ ਲਾ।
ਸਾਡਾ ਨਾ ਮਾਨ ਸਨਮਾਨ ਹੋਣਾ ਚਾਹੀਦਾ, ਸਾਡਾ ਬਜ਼ੁਰਗਾਂ ਦਾ ਮਾਨ ਸਨਮਾਨ ਨਹੀਂ ਹੁੰਦਾ ਇਹਨਾਂ। ਕਿਉਂ ਭਾਈ, ਸਿੱਧੀ ਜਿਹੜੀ ਗੱਲ ਆ, ਬੜੀ ਦੇ- ਦੇਰ ਦੇ ਖੇਡਦੇ, ਸਾਡਾ ਮਾਨ ਸਨਮਾਨ ਚਾਹੀਦਾ।
ਪਰ ਅੱਜ ਤੁਹਾਨੂੰ ਸੱਦਿਆ।
ਮੈਂ ਮੰਗੀ ਹੋਣਾ ਨਾ, ਦੁੱਲੇ ਹੋਣਾ ਨਾ, ਕਾਲੇ ਗਾਜੀ ਹੋਣਾ ਨਾ, ਪਹਿਲਵਾਨ ਜੀ ਆਪਣੇ ਕੰਮੂ ਪਹਿਲਵਾਨ, ਕਿੰਦਾ ਬਿਹਾਰੀ ਪ੍ਰਿਆ, ਸਾਰੇ ਮੈਂ ਕਪੂਰਥਲੇ ਜਾਂਦੇ।
ਅਸੀਂ ਤੇ ਇਹੋ ਹੀ ਕਹਿੰਦੇ ਆ ਬੱਚਿਆਂ ਨੂੰ ਵੀ ਜੇ ਹਿਸਾਬ ਦੇ ਨਾਲ ਜਿਹੜਾ ਹੀ ਆ ਬਜ਼ੁਰਗ ਘਰ ਦੇ ਘਰ ਦਾ ਤਾਲਾ ਹੁੰਦਾ, ਤੇ ਅਸੀਂ ਇਹ ਕਹਿੰਦੇ ਆ ਜੇ ਅਸੀਂ ਗਰਾਊਂਡਾਂ ਜਾ ਕੇ ਖੇਡ ਸਕਦੇ ਆ ਤੇ ਤੁਹਾਨੂੰ ਕੋਈ ਗੱਲ ਨਹੀਂ, ਤੁਸੀਂ ਯੰਗ ਜੇ ਹੈ। ਜੇ ਤੁਹਾਨੂੰ ਕਿਸੇ ਚੀਜ਼ ਦੀ ਪੁੱਛਣ ਗਿੱਛਣ ਦੀ ਲੋੜ ਆ ਤੇ ਤੁਸੀਂ ਸਾਡੇ ਕੋਲ ਆ ਸਕਦੇ ਜੇ, ਤੁਹਾਨੂੰ ਅਸੀਂ ਸਿੱਖਿਆ ਵੀ ਦੇ ਸਕਦੇ ਆ ਤੇ ਤੁਹਾਡੀ ਪ੍ਰੈਕਟਿਸ ਵੀ ਕਰਾਵਾਂਗੇ, ਤੇ ਜੇ ਤੁਸੀਂ ਖੇਡੋਗੇ ਤੁਹਾਨੂੰ ਅਸੀਂ ਖੁਰਾਕ ਵੀ ਆਪਣੇ ਕੋਲੋਂ ਖਵਾਲਾਂਗੇ ਤੁਹਾਨੂੰ।
ਜਾਂ ਇਹਨੂੰ ਨਸ਼ਿਆਂ ਨੂੰ ਛੱਡਣਾ, ਖੁਰਾਕ ਖਾਣ, ਮੋਬਾਈਲਾਂ ਦਾ ਖਹਿੜਾ ਛੱਡਣਾ।
ਸਾਡੇ ਲੰਮਾ ਖੇਡਣਾ।
ਆਹੋ, ਲੰਮੀ ਟਾਈਮ, ਲੰਮਾ ਟਾਈਮ ਖੇਡਣਾ, ਸਵੇਰੇ ਚਾਰ ਵਜੇ ਉੱਠਣਾ, ਦੌੜ ਦਾ ਦਪਾ ਕਰਨ, ਸ਼ਾਮਾਂ ਨੂੰ ਫੇਰ ਲਾ ਦੌੜ ਲਾਉਣਾ ਕਰਨ। ਇਹ ਥੋੜਾ ਦਸ ਮਿੰਟ ਲਾ ਲਿਆ ਤੇ ਮੋਬਾਈਲ ਸੁਣ ਲਿਆ ਤੇ ਘਰੋਂ ਚਲੇ ਗਿਆ।